ਵਸਾ ਗਏ। ਇਹ ਫੋਨ ਜਿਹੜੇ ਕਰਦਾ ਐਸਐਸਪੀ ਤੇ ਡੀਐਸਪੀ, ਉਹ ਸਾਰੇ ਭੈਣ ਚੋਦ ਮੈਂ ਇੱਥੇ ਭਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ ਐਸਐਸਪੀ ਨਾਲੇ ਉਹ ਡੀਸੀ ਐਸਪੀ ਕਰਾਂ ਮੈਂ ਵੀ ਜਿਹੜੇ ਭੈਣ ਚੋਦ ਮੈਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਅਹ, ਪਿਓ ਸਾਰੇ ਦੀ ਲੈ ਗਿਆ ਪ- ਪਹਿਲੀ, ਤੇ ਉਸ ਤੋਂ ਬਾਅਦ ਚ ਮੇਰੀ ਜਿਹੜੀ ਅਹ, ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਵੀ ਵਾਇਰਲ ਹੁੰਦੀ ਹੋਈ ਵੀਡੀਓ ਦੇਖੀ ਹੋਵੇਗੀ। ਪਾਠੀ ਸਿੰਘ ਬਾਪੂ ਦੇ ਦੋਸਤੋ ਦੋਨੋਂ ਗਿੱਟੇ ਤੋੜ ਦਿੱਤੇ ਗਏ, ਬਾਪੂ ਦੀ ਦੋਸਤੋ ਦਾੜੀ ਵੀ ਪੱਟੀ ਗਈ। ਇਹ ਬਾਪੂ ਦਾ ਦੋਸਤੋ ਪਰਿਵਾਰਕ ਮੈਂਬਰ ਹੀ ਦੱਸਿਆ ਜਾ ਰਿਹਾ ਹੈ। ਜਦੋਂ ਦੋਸਤੋ ਸਿੰਘਾਂ ਨੇ ਇਸ ਮਸਲੇ ਨੂੰ ਲੈ ਕੇ ਇਸ ਪਾਠੀ ਸਿੰਘ ਬਾਪੂ ਦੇ ਨਾਲ ਗੱਲਬਾਤ ਕੀਤੀ ਤਾਂ ਬਾਪੂ ਨੇ ਇਹਨਾਂ ਸਿੰਘਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ, ਕਿਹਾ ਕਿ ਸਾਡਾ ਪਰਿਵਾਰਕ ਮਸਲਾ ਹੈ, ਅਸੀਂ ਆਪੇ ਹੀ ਸੁਲਝਾ ਲਵਾਂਗੇ। ਪਰ ਬਾਅਦ ਵਿੱਚ ਦੋਸਤੋ ਬਾਪੂ ਨੇ ਸਿੰਘਾਂ ਨੂੰ ਮਿਲਣ ਦੇ ਲਈ ਟਾਈਮ ਵੀ ਦੇ ਦਿੱਤਾ ਹੈ। ਉੱਥੇ ਦੋਸਤੋ ਇੱਕ ਦੁਕਾਨਦਾਰ ਦੇ ਵੱਲੋਂ ਗੁਰੂ ਸਾਹਿਬ ਦੇ ਸਰੂਪਾਂ ਦੀ ਦੁਕਾਨ ਦੇ ਅੰਦਰ ਬੇਅਦਬੀ ਕੀਤੀ ਜਾ ਰਹੀ ਸੀ। ਇਸ ਮਸਲੇ ਨੂੰ ਵੀ ਲੈ ਕੇ ਦੋਸਤੋ ਨਿਹੰਗ ਸਿੰਘਾਂ ਨੇ ਉੱਥੇ ਪਹੁੰਚ ਕੇ ਦੁਕਾਨਦਾਰ ਤੇ ਕਾਰਵਾਈ ਕੀਤੀ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਸਾ ਗਏ। ਇਹ ਫੋਨ ਜਿਹੜੇ ਕਰਦਾ ਐਸਐਸਪੀ ਤੇ ਡੀਐਸਪੀ, ਉਹ ਸਾਰੇ ਭੈਣ ਚੋਦ ਮੈਂ ਇੱਥੇ ਭਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ ਐਸਐਸਪੀ ਨਾਲੇ ਉਹ ਡੀਸੀ ਐਸਪੀ ਕਰਾਂ ਮੈਂ ਵੀ ਜਿਹੜੇ ਭੈਣ ਚੋਦ ਮੈਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਅਹ, ਪਿਓ ਸਾਰੇ ਦੀ ਲੈ ਗਿਆ ਪ- ਪਹਿਲੀ, ਤੇ ਉਸ ਤੋਂ ਬਾਅਦ ਚ ਮੇਰੀ ਜਿਹੜੀ ਅਹ, ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ, ਉਹ ਚੀਜ਼ ਦਾ ਮੈਂ ਕਰਦਾ ਸੀ।
ਉਹ ਸਾਡੇ ਕੋਲ ਹੈਗਾ, ਉਹ ਲੈ ਲਓ।
ਹਾਂ
ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ, ਸ਼ਿੰਗਾਰ ਕੋਲ ਤੇ ਮੇਰੇ ਕੋਲ, ਅਸੀਂ ਕੋਈ ਨੇ ਉਹ ਤੁਹਾਡੇ ਉਹ ਅਸੀਂ ਉਹ ਅਸੀਂ ਤੁਹਾਡੀ ਰੱਖੀ ਨਹੀਂ ਬੈਠੇ, ਉਹ ਜਦੋਂ ਮਰਜ਼ੀ ਲੈ ਲਓ।
ਹਾਂ, ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ, ਉਹ ਤਾਂ ਜ਼ਬਾਨੀ ਉਹਨੇ ਕਿਹਾ ਸੀ ਉਹਨੇ।
ਹਾਂ, ਉਹ ਅਸੀਂ ਐਡੇ ਉਹ ਐਡੇ ਨਹੀਂ ਅਸੀਂ ਵੀ ਤੇ ਉਹ ਸਾਈਨ ਕਰਾ ਲੈ ਲਓ। ਹਾਂ, ਉਹ ਅਸੀਂ ਵੱਡੇ ਨਹੀਂ ਗਏ।
ਹਾਂ, ਉਹਨੇ ਕਿਹਾ ਸੀ ਸਾਈਨ ਕਿੱਥੇ ਤੋਂ ਕਰਾਉਣੇ ਨੇ, ਮਾਂ ਜਿਹੜੀ ਉਹ ਪੂਰੀ ਹੋ ਗਈ ਸਾਰਾ ਕੁਝ, ਇਹ ਇਹ ਉਹ ਗਿੱਜੇ ਹੀ ਵੀ ਇਹ ਸਾਰਾ ਕੁਝ ਕਰ ਦੇਣਗੇ, ਅਸੀਂ ਲੈ ਜਾਣਗੇ।
ਹਾਂ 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 ਆ ਆ ਦਾੜੀ ਛੱਡ ਦੇ, ਆ ਦਾੜੀ ਛੱਡ ਦੇ, ਮੈਂ ਹੁਣ ਆ ਆ ਦਾੜੀ ਛੱਡ ਦੇ। ਮੈਂ ਤੈਨੂੰ ਮੈਂ ਕੁਛ ਨਹੀਂ ਆਂਦਾ, ਤੂੰ ਮੈਨੂੰ ਕੋਈ ਨਾ ਹੱਥ ਜਾ ਤੈਨੂੰ ਮੈਂ ਆ ਸਾਰੇ ਕੁਛ ਹੈਗਾ।
ਉਹ ਸਾਈਨ ਸਾਰਾ ਕੁਝ ਹੈਗੇ ਹੈ ਨਾ, ਉਹ ਕਰੇਗਾ, ਹੁਣ ਵੀ ਕਰ ਦੇਣਗੇ ਨਾ, ਹੁਣ ਵੀ ਹੁਣ ਕਰੇਗਾ।
ਆ ਆ ਕਰਾਂਗੇ ਚੱਲ, ਮੈਂ ਕਿਹਾ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ ਕਰਾਂਗੇ, ਜਦ ਤਹਿਸੀਲਦਾਰ ਦੇ ਸੱਤ ਮਰਲੇ ਆ, ਸੱਤ ਮਰਲੇ ਉਹ ਕਰਾਵਾਂ ਆ ਕਰਾਵਾਂ।
ਉਹ ਤਹਿਸੀਲਦਾਰ ਦਾ ਭੈਣ ਨੂੰ ਹੀ ਚਾਹੀਦਾ ਉਹ ਪ੍ਰਗਟ। ਹਾਂ ਹਾਂ, ਉਹ ਸੱਤ ਮਰਲੇ ਅੱਜ ਵੀ ਏ ਤੇ ਕੱਲ ਵੀ ਆ ਸੱਤ, ਇਹ ਆ ਕਿੰਨੀ ਜਗ੍ਹਾ ਹੈ ਚਾਚਾ ਮਰਲੇ?
ਆਹੋ, ਆ ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ, ਤੇ ਤੂੰ ਨਾ ਮੇਰੀ ਦਾੜੀ ਛੱਡ ਦੇ।
ਚਾਚਾ ਤੈਨੂੰ ਤੈਨੂੰ ਚਾ- ਚਾਚਾ ਤੈਨੂੰ ਪ੍ਰਗਟ ਉਹ ਸਿਰਫ ਤਾਂ- ਅਹ ਪਰ- ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ। ਮੈਂ ਤਾਂ ਸਿਰਫ ਇੱਕ ਚੱਟੀ ਦਾੜੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ ਚਾਚਾ ਹੈ ਮੇਰਾ ਤੇ ਚਾਚੇ ਦੇ ਨਾਲ ਮੋਢਾ ਲਾ ਕੇ ਖੜੂੰਗਾ ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਵੀਡੀਓ ਤੁਸੀਂ ਸਾਰੀ ਸੰਗਤ ਨੇ ਦੇਖੀ ਜਿਹੜੀ ਵਾਇਰਲ ਹੋਈ ਆ ਵੀ ਇੱਕ ਗ੍ਰੰਥੀ ਸਿੰਘ ਬਜ਼ੁਰਗ ਨੇ ਜਿਹੜੇ ਉਹਨਾਂ ਦੀ ਉਹਦਾ ਦਾ ਭਤੀਜਾ ਜਿਹੜਾ ਵਾ ਉਹ ਦਾੜੇ ਦੀ ਬੇਅਦਬੀ ਕਰ ਰਿਹਾ ਤੇ ਕੁੱਟਮਾਰ ਕਰ ਰਿਹਾ।
ਕੱਲ੍ਹ ਦਾ ਸਾਨੂੰ ਸਿੰਘਾਂ ਦੱਸਿਆ ਸੀਗਾ, ਅਸੀਂ ਜਿਹੜਾ ਵਾ ਅੱਜ ਬਿਲਕੁਲ ਤਿਆਰ ਸੀਗੇ, ਈਵਨ ਅਸੀਂ ਤੁਰ ਪਏ ਸੀਗੇ ਤੇ ਸਾਨੂੰ ਅਸੀਂ ਕਿਸੇ ਨੂੰ ਕਿਹਾ ਸੀ, ਸਾਨੂੰ ਨੰਬਰ ਜਿਹੜਾ ਬਾਪੂ ਜੀ ਦਾ ਮਿਲਿਆ। ਜਦੋਂ ਅਸੀਂ ਉਹਨਾਂ ਨੂੰ ਫੋਨ ਕੀਤਾ ਬਾਪੂ ਜੀ ਨੂੰ, ਤੇ ਫੋਨ ਕਰਕੇ ਅਸੀਂ ਕਿਹਾ ਵੀ ਇਸ ਤਰ੍ਹਾਂ ਅਸੀਂ ਆ ਰਹੇ ਹਾਂ ਤੇ ਜੋ ਵੀ ਮਸਲਾ ਤੁਹਾਡਾ ਅਸੀਂ ਹੱਲ ਕਰਾਂਗੇ, ਤੁਹਾਡੀ ਮਦਦ ਕਰਨੀ ਹੈ। ਤੇ ਬਾਪੂ ਜੀ ਦੇ ਵੱਲੋਂ ਸਾਨੂੰ ਮਨਾ ਕਰ ਦਿੱਤਾ ਗਿਆ ਮਿਲਣ ਤੋਂ, ਇਹ ਕਹਿ ਕੇ ਕਿ ਸਾਡਾ ਪਰਿਵਾਰ ਦਾ ਮਸਲਾ। ਪਰ ਜਦ ਕਿ ਉਹਨਾਂ ਨੂੰ ਸਮਝਾਇਆ ਵੀ ਮਸਲਾ ਤੁਹਾਡਾ ਨਹੀਂ, ਮਸਲਾ ਕੇਸਾਂ ਦਾ ਵਾ, ਦਾੜੇ ਦਾ ਵਾ, ਤੇ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਐਵੇਂ ਕਿਸੇ ਦੇ ਦਬਾਅ ਹੇਠ ਨਾ ਆਈਏ। ਸਾਨੂੰ ਇਹ ਲੱਗਦਾ ਵੀ ਉਹਨਾਂ ਤੇ ਕੋਈ ਦਬਾਅ ਵਾ ਜਿਹੜਾ ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਪਰ ਫਿਰ ਵੀ ਅਸੀਂ ਬਾਪੂ ਜੀ ਨਾਲ ਬਚਨ ਕੀਤਾ ਵਾ, ਬਹੁਤ ਮੁਸ਼ਕਲ ਉਹਨਾਂ ਨੂੰ ਸਮਝਾਇਆ ਵਾ ਇਹ ਗੱਲ ਕਹਿ ਕੇ ਵੀ ਤੁਸੀਂ ਪਿੰਡ ਆਓ, ਡਰੋ ਨਾ, ਅਸੀਂ ਤੁਹਾਡੀ ਜਿਹੜੀ ਮਦਦ ਆ ਉਹ ਕਰਾਂਗੇ। ਫਿਰੋਜ਼ਪੁਰ ਇਲਾਕੇ ਦੇ ਸਿੰਘਾਂ ਨਾਲ ਵੀ ਸਾਡੀ ਗੱਲ ਹੋਈ ਆ। ਸੋ ਹੁਣ ਸ਼ਨੀਵਾਰ ਜਿਹੜਾ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਬੁਲਾਇਆ ਗਿਆ ਵਾ, ਤੇ ਸ਼ਨੀਵਾਰ ਉਹਨਾਂ ਨੇ ਕਿਹਾ ਵੀ ਤੁਸੀਂ ਪਿੰਡ ਆਇਓ ਤੇ ਫਿਰ ਜਿਹੜੀ ਵੀ ਕਾਰਵਾਈ ਜਿਸ ਤਰੀਕੇ ਨਾਲ ਵੀ ਹੋਊਗੀ ਉਹ ਆਪਾਂ ਕਰਾਵਾਂਗੇ। ਸਾਡੇ ਵੱਲੋਂ ਤਾਂ ਅੱਜ ਹੀ ਜਿਹੜੀ ਤਿਆਰੀ ਸੀ ਖਿੱਚੀ ਗਈ ਸੀ, ਅਸੀਂ ਬਲਕਿ ਅਸੀਂ ਰਸਤੇ ਵਿੱਚ ਸੀਗੇ, ਪਰ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਮਨਾ ਕਰ ਦਿੱਤਾ ਗਿਆ। ਸੰਗਤ ਨੂੰ ਦੱਸਣ ਦਾ ਸਾਡਾ ਮਕਸਦ ਇਹ ਆ ਵੀ ਕੋਈ, ਕਿਉਂਕਿ ਸੰਗਤ ਵੀਡੀਓ ਬਹੁਤ ਵਾਇਰਲ ਹੋਈ, ਸਾਨੂੰ ਬਹੁਤ ਸੰਗਤ ਦੇ ਫੋਨ ਆ ਰਹੇ ਸੀਗੇ ਤੇ ਇਹ ਨਾ ਕੋਈ ਕਵੇ ਵੀ ਅਸੀਂ ਜਾ ਨਹੀਂ ਰਹੇ ਮਦਦ ਵਾਸਤੇ ਜਾਂ ਅਸੀਂ ਗਏ ਨਹੀਂ, ਪਰ ਉਹਨਾਂ ਦਾ ਬਾਪੂ ਜੀ ਦਾ ਕਹਿਣਾ ਵਾ ਕਿ ਤੁਸੀਂ ਸ਼ਨੀਵਾਰ ਜਿਹੜਾ ਵਾ ਉਹ ਮੇਰੇ ਪਿੰਡ ਆਇਓ ਤੇ ਫਿਰ ਆਪਾਂ ਬਹਿ ਕੇ ਗੱਲ ਕਰਾਂਗੇ ਕਿਸ ਤਰੀਕੇ ਨਾਲ ਜਿਹੜੀ ਕਾਰਵਾਈ ਆ ਉਹ ਕਰਾਉਣੀ ਆ ਕਿ ਨਹੀਂ ਕਰਾਉਣੀ, ਕਿਉਂਕਿ ਬਾਪੂ ਜੀ ਦਾ ਭਤੀਜਾ ਵਾ ਉਹ ਜਿਹੜਾ ਬਾਪੂ ਜੀ ਦੇ ਗਲ ਪਿਆ। ਸੋ ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਇਸ ਤਰੀਕੇ ਨਾਲ ਸਾਡੇ ਘਰ ਦੇ ਵਿੱਚ ਲੜਾਈ ਜਿਹੜੀ ਆ ਹੁੰਦੀ ਰਹੀ ਆ, ਪਰ ਜਿਹੜੀ ਵੱਡੀ ਦੁੱਖ ਦੀ ਗੱਲ ਆ ਵੀ ਉਹਨਾਂ ਦੇ ਦਾੜੇ ਨੂੰ ਇਸ ਤਰੀਕੇ ਦੇ ਨਾਲ ਪੱਟਣਾ, ਕੇਸਾਂ ਦੀ ਬੇਅਦਬੀ ਕਰਨੀ, ਕੁੱਟਮਾਰ ਕਰਨੀ ਬਜ਼ੁਰਗ ਦੀ, ਉਹ ਬੜੀ ਮਾੜੀ ਤੇ ਮੰਦਭਾਗੀ ਸੀ। ਉਹ ਦੇਖ ਕੇ ਹਰ ਇੱਕ ਸਿੱਖ ਦਾ ਜਿਹੜਾ ਹਿਰਦਾ ਵਲੂੰਧਰਿਆ ਗਿਆ ਸੀਗਾ। ਸੋ ਸੰਗਤ ਨੇ ਸਾਨੂੰ ਹੁਕਮ ਲਾਇਆ ਸੀ, ਪਰ ਹੁਣ ਮੈਂ ਸੰਗਤ ਨੂੰ ਦੱਸਣ ਵਾਸਤੇ ਜਿਹੜੀ ਵੀਡੀਓ ਇਹ ਪਾ ਰਿਹਾ ਵੀ ਸ਼ਨੀਵਾਰ ਜਿਹੜਾ ਬਾਪੂ ਜੀ ਨੇ ਸਾਨੂੰ ਉੱਥੇ ਫਿਰੋਜ਼ਪੁਰ ਇਲਾਕੇ ਜਿਹੜਾ ਦਾ ਪਿੰਡ ਆ ਉੱਥੇ ਬੁਲਾਇਆ ਵਾ, ਤੇ ਸ਼ਨੀਵਾਰ ਅਸੀਂ ਜਾ ਕੇ ਜੋ ਵੀ ਮਸਲਾ ਵਾ ਉਹ ਸਾਰਾ ਸੰਗਤ ਦੇ ਸਾਹਮਣੇ ਰੱਖ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਉਧਰ ਨਹੀਂ ਰਹਿੰਦੇ ਗੁਰਬਖਸ਼ ਨਗਰ ਸਰ?
ਨਹੀਂ ਅੰਮ੍ਰਿਤਸਰ ਇਹ ਡੀਸੀਪੀ ਸਿੰਘ ਇਧਰ ਵੇਖ,
ਕੀ ਦਿਖਾਉਂਦੇ ਆ?
ਇੱਧਰ ਵੇਖੋ, ਘਟਾ ਤੇ ਹੱਥ ਮਾਰ ਕੇ ਵੇਖੋ ਅਮਰ।
ਇਹ ਉਹ ਪਾਲਕ ਸਾਹਿਬ ਨੂੰ ਛੱਡੋ ਤੁਸੀਂ, ਮਹਾਰਾਜ ਜ਼ਰੂਰ ਘੱਟਾ ਵਾ।
ਜਿੱਥੇ ਪ੍ਰਕਾਸ਼ ਹੋਇਆ, ਪਤਾ ਨਹੀਂ ਕਦੋਂ ਦਾ ਹੋਇਆ। ਆ ਵੇਖੋ, ਆਹ ਚੀਜ਼ ਵੇਖੋ, ਆਹ ਲੈਣ, ਆਹ ਲੈਣ ਵੇਖੋ।
ਆ ਗਏ ਮੁਲਾਜ਼ਮ।
ਜਿੱਥੇ ਪ੍ਰਕਾਸ਼ ਹੋਇਆ ਮਹਾਰਾਜ ਦਾ, ਉਦਾਂ ਦਾ ਉਦਾਂ ਹੀ ਆ।
ਸੁੱਖ ਆਸਣ ਕਦੀ ਹੋਇਆ ਹੀ ਨਹੀਂ ਆ ਮਹਾਰਾਜ ਦਾ।
ਖਾਲਸਾ ਨੂੰ ਹੁੰਦਾ ਹੀ ਨਹੀਂ ਮਹਾਰਾਜ ਦਾ।
ਆਹ ਲੈਣ ਬਣੀ ਜੇ, ਆਹ ਲੈਣ ਬਣੀ।
ਚਲੋ ਇਹ ਜਿਹੜੇ ਬਾਬਾ ਜੀ ਆਉਂਦੇ ਉਹਨਾਂ ਨੂੰ ਪੁੱਛ। ਕਿੰਨਾ ਦੁਕਾਨ ਦਾ?
ਛੋਟੀ ਕਲਾਸ।
ਸੋਢੀ ਗਲਾਸ ਹਾਊਸ ਆ। ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ, ਭਾਈ ਰਾਜਵੀਰ ਸਿੰਘ ਹੁਣਾਂ ਨੂੰ, ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ। ਜਦੋਂ ਇੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ, ਤੇ ਅਸੀਂ ਕਮਰਾ ਜਿਹੜਾ ਉਹ ਖੋਲ ਕੇ ਵੇਖਿਆ ਵਾ, ਤੇ ਕਮਰੇ ਵਿੱਚ ਜਿਹੜਾ ਉਹ ਮਹਾਰਾਜ ਦਾ ਪ੍ਰਕਾਸ਼ ਸੀਗਾ। ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ ਉੱਥੇ ਕੋਈ ਸੁਖਾਸਨ ਦੀ ਜਗ੍ਹਾ ਨਹੀਂ ਸੀ ਹੈਗੀ, ਬੜਾ ਛੋਟਾ ਜਿਹਾ ਕਮਰਾ ਵਾ। ਉਸ ਕਮਰੇ ਵਿੱਚ ਵੀ ਇਹਨਾਂ ਨੇ ਆਪਣਾ ਲਿਟਰੇਚਰ, ਕਿਤਾਬਾਂ ਕਤੂਬਾਂ ਰੱਖੀਆਂ ਹੋਈਆਂ ਸੀ। ਸਤਿਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ, ਘੱਟਾ ਜੰਮਿਆ ਹੋਇਆ ਸੀਗਾ, ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜ, ਸੇਵਾ ਸੰਭਾਲ ਨਹੀਂ ਸੀ ਹੁੰਦੀ ਪ੍ਰੋਪਰ। ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਅਸੀਂ ਕੀਤੀ ਆ, ਤੇ ਭਾਈ ਬਲਵੀਰ ਸਿੰਘ ਮੁੱਛਲ ਹੋਣੀ ਆਏ ਨੇ ਇੱਥੇ, ਤੁਸੀਂ ਮੀਡੀਆ ਆਇਆ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕੀ ਸਾਹਿਬ ਲੈ ਕੇ। ਸੋ ਗੁਰਦ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਵਾ ਉਹ ਰਾਮਸਰ ਸੁਸ਼ੋਭਿਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਕਿ ਮੇਰੇ ਕੋਲ ਗਲਤੀ ਹੋ ਗਈ, ਗਲਤੀ ਹੁੰਦੀ ਆ ਬੰਦੇ ਕੋਲੋਂ ਅਣਜਾਣਤਾ ਵਸ, ਕੋਈ ਅਣਜਾਣ ਗਲਤੀ ਕਰੇ, ਗੁਨਾਹ ਹੋ ਰਹੇ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗੁਨਾਹ ਕਰ ਰਹੇ ਹਾਂ। ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ, ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ। ਥਾਂ ਥਾਂ ਤੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ, ਉੱਥੇ ਜਾ ਕੇ ਦਰਸ਼ਨ ਕਰ ਲਈਏ ਮਹਾਰਾਜ ਦੇ। ਜੇ ਸਹਿਜ ਪਾਠ ਕਰਨਾ, ਸੈਂਚੀਆਂ ਸਾਡੇ ਕੋਲ ਹੈਗੀਆਂ, ਪੋਥੀਆਂ ਹੈਗੀਆਂ, ਉਹ ਲੈ ਆਈਏ। ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਨਾ ਚਾਹੁੰਦੇ ਆ, ਮੈਨੂੰ ਨਹੀਂ ਸਮਝ ਆਉਂਦੀ। ਫਿਰ ਜੇ ਪ੍ਰਕਾਸ਼ ਕੀਤਾ ਵਾ, ਫਿਰ ਸਤਿਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ। ਘੱਟੋ ਘੱਟ ਮਹਾਰਾਜ ਸੋਹਣਾ ਕਮਰਾ ਹੋਵੇ, ਸੋਹਣਾ ਪ੍ਰਕਾਸ਼ ਹੋਵੇ, ਸੁਖਾਸਨ ਵਾਸਤੇ ਜਗ੍ਹਾ ਹੋਵੇ। ਪਰ ਇੱਥੇ ਦਾ ਸੁਖਾਸਨ ਵਾਸਤੇ ਜਗ੍ਹਾ ਛੱਡੋ, ਪ੍ਰਕਾਸ਼ ਵਾਸਤੇ ਵੀ ਜਗ੍ਹਾ ਇੰਨੀ ਕੁ, ਤੇ ਉੱਥੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ।
ਤੁ- ਤੁਸੀਂ ਜਦੋਂ ਇੱਥੇ ਪਹੁੰਚੇ ਤਾਂ ਕੀ ਦੇਖਿਆ ਗਿਆ?
ਇਹ ਦੁਕਾਨ ਸੀ ਜਾਂ ਘਰ ਸੀ ਜੀ?
ਇਹ ਦੁਕਾਨ ਆ ਜੀ, ਰਿਹਾਇਸ਼ ਦੇ ਉੱਪਰ ਆ।
ਤੁਸੀਂ ਦੇਖ ਕੀ ਦੇਖਿਆ ਇੱਥੇ ਆ ਕੇ ਜਦੋਂ ਤੁਸੀਂ ਅਹ,
ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਤਾ ਲੱਗਾ ਸੀਗਾ ਤੇ ਅਸੀਂ ਇੱਥੇ ਪਹੁੰਚੇ ਹਾਂ। ਛੋਟਾ ਜਿਹਾ ਕਮਰਾ ਵਾ ਦੁਕਾਨ ਦੇ ਵਿੱਚ ਹੀ, ਜਿੱਥੇ ਮਾਤਾ ਦਾ ਪ੍ਰਕਾਸ਼ ਸੀਗਾ, ਤੇ ਪ੍ਰਕਾਸ਼ ਬੜੀ ਮਾੜੀ ਹਾਲਤ ਵਿੱਚ ਸੀ।
ਹੂੰ ਹੂੰ
ਆਮ ਜਿੱਦਾਂ ਆਪਾਂ ਦੇਖਦੇ ਪਹਿਲਾਂ ਵੀ ਬੜੀਆਂ ਥਾਵਾਂ ਤੇ ਇਹ ਹੋਇਆ ਵਾ ਕਿ ਗੁਰੂ ਸਾਹਿਬ ਦਾ ਸਤਿਕਾਰ ਜਿਹੜਾ ਬਿਲਕੁਲ ਨਹੀਂ ਹੁੰਦਾ, ਸਿਰਫ ਪ੍ਰਕਾਸ਼ ਕਰਕੇ ਲੋਕ ਭੁੱਲ ਜਾਂਦੇ ਨੇ। ਇਹ ਸੋਚਦੇ ਵੀ ਸ਼ਾਇਦ ਅਸੀਂ ਵਾਲੀ ਕਿੱਡੇ ਕੁ ਵੱਡੇ ਸਿੱਖ ਬਣ ਗਏ ਆ ਮਹਾਰਾਜ ਦਾ ਪ੍ਰਕਾਸ਼ ਕਰਕੇ, ਪਰ ਜਦ ਕਿ ਇਹਨਾਂ ਦੀ ਸੋਚ ਤੇ ਇਹਨਾਂ ਦੀ ਕਰਨ ਦੇ ਵਿੱਚ ਬੜਾ ਫਰਕ ਆ। ਗੁਰੂ ਸਾਹਿਬ ਸਤਿਕਾਰ ਇਹਨਾਂ ਲੋਕਾਂ ਵੱਲੋਂ ਬਿਲਕੁਲ ਨਹੀਂ ਕੀਤਾ ਜਾਂਦਾ।
ਅੰਗ ਸਹੀ ਸੀ ਮਹਾਰਾਜ ਦੀ ਜੀ?
ਹੁਣ ਮਹਾਰਾਜ
ਨਹੀਂ ਜੀ, ਪੁਰਾਣਾ ਸਰੂਪ ਸੀ, ਦੋ ਹਜ਼ਾਰ ਸੱਤ ਦਾ ਪ੍ਰਕਾਸ਼ ਸੀ, ਪਰ ਕਾਫੀ ਅੰਗ ਖੰਡਤ ਸੀਗੇ ਮਹਾਰਾਜ ਦੇ।
ਤੇ ਹੁਣ ਮਹਾਰਾਜ ਸਰੂਪ ਲੈ ਕੇ ਜਾ ਰਹੇ ਹੋ ਇੱਥੋਂ?
ਸੇਵਾ ਰੋਜ਼ ਹੁੰਦੀ ਜੀ ਸੇਵਾ?
ਨਹੀਂ, ਰੋਜ਼ ਸੇਵਾ ਨਹੀਂ ਸੀ ਹੁੰਦੀ ਜੀ।
ਜੀ।
ਹੁਣ ਹੁਣ ਤੁਸੀਂ ਕੀ ਕਰ ਰਹੇ ਹੋ ਇੱਥੇ ਫਿਰ, ਲੈ ਕੇ ਜਾ ਰਹੇ ਹੋ?
ਗੁਰੂ ਸਾਹਿਬ ਨੂੰ ਰਾਮਸਰ ਸ਼ੋਭਿਤ ਕਰਵਾਤਾ ਜੀ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਨੇ ਬੁਲਾਇਆ ਸੀਗਾ, ਉਹਨਾਂ ਵੱਲੋਂ ਦੇਖਦੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਹੋਰ ਵੀ ਲੋਕ, ਕਈ ਐਸੇ ਲੋਕ ਨੇ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਘਰ 'ਚ ਮਹਾਰਾਜ ਸਰੂਪ ਰੱਖਣੇ ਪਰ ਸੇਵਾ ਸੰਭਾਲ ਨਹੀਂ ਹੈਗੀ?
ਤਾਂ ਇਹੀ ਬੇਨਤੀ ਕਰਦੇ ਆ ਵੀ ਜਿੱਥੇ ਸੇਵਾ ਸੰਭਾਲ ਨਹੀਂ ਕਰ ਸਕਦੇ, ਨਹੀਂ ਹੁੰਦੀ, ਤੁਸੀਂ ਨਾ ਪ੍ਰਕਾਸ਼ ਕਰੋ। ਤੁਸੀਂ ਮਹਾਰਾਜ ਨੂੰ ਗੁਰੂ ਘਰ ਪਹੁੰਚਾ ਦਿਓ, ਸ਼੍ਰੋਮਣੀ ਕਮੇਟੀ ਨੂੰ ਦੱਸ ਦਿਓ, ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਦੱਸ ਦਿਓ, ਅਸੀਂ ਸੇਵਾ ਕਰ ਲਾਂਗੇ ਆਪਣੇ ਹੱਥੀਂ। ਪਰ ਤੁਸੀਂ ਪਾਪਾਂ ਦੇ ਭਾਗੀ ਨਾ ਬਣੋ, ਕਿਉਂਕਿ ਗੁਰੂ ਸਾਹਿਬ ਜਾਗਦੇ ਉਹ ਹਾਜ਼ਰ ਨਾਜ਼ਰ ਨੇ। ਆਪਾਂ ਉਹਨਾਂ ਨੂੰ ਕਿਤਾਬ ਨਾ ਸਮਝੀਏ, ਪਾਪ ਨਾ ਖੱਟੀਏ। ਪਹਿਲਾਂ ਹੀ ਬੇਅਦਬੀਆਂ ਆਪਣੀਆਂ ਥਾਂ ਥਾਂ ਤੇ ਹੋ ਰਹੀਆਂ, ਆਪਾਂ ਤਾਂ ਪਹਿਲਾਂ ਭਰੇ ਪੀਤੇ ਬੈਠੇ ਹਾਂ ਸਾਰੇ।
ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਗਈ?
ਆ ਇਹ
ਇਸ ਪ੍ਰਸ਼ਾਸਨ ਤਾਂ ਇਹਨਾਂ ਵੱਲੋਂ ਹੀ ਬੁਲਾਇਆ ਗਿਆ ਸੀਗਾ ਜੀ, ਇਹ ਕਹਿ ਕੇ ਕਿ ਬਾਬੇ ਕਬਜ਼ਾ ਕਰਨ ਆ ਗਏ ਦੁਕਾਨ ਸਾਡੀ ਤੇ।
ਅੱਛਾ ਜੀ।
ਅਸੀਂ ਤਾਂ ਬੁਲਾਇਆ ਨਹੀਂ ਪ੍ਰਸ਼ਾਸਨ, ਕਿਉਂਕਿ ਸਾਡੇ ਕੋਲ ਪੰਜ ਪਾਪ ਥੋੜ੍ਹੀ ਸੀਗਾ। ਪਰ ਆਇਆ,
ਤੁਸੀਂ ਹੁਣ ਕੰਪਲੇਂਟ ਕਰੋਗੇ?
ਇੱਕ ਮਿੰਟ।
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾਇਆ ਜੀ, ਉਹਨਾਂ ਨੂੰ ਦੇਖਿਆ ਵੀ ਉਹ ਕੀ ਕਾਰਵਾਈ ਕਰਦੇ, ਦੇਖਦੇ ਆ।
ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਸ ਤਰ੍ਹਾਂ ਹੋਇਆ, ਬੀਤੇ ਦਿਨ ਵੀ ਪ- ਪੋਥੀਆਂ ਸਾਹਿਬ ਮਿਲੇ ਸੀ ਆਟਾ ਮੰਡੀ ਬਾਜ਼ਾਰ ਦੇ ਵਿੱਚ।
ਹੂੰ
ਕੀ ਲੱਗਦਾ ਹੈ, ਗੁਰੂ ਨਗਰੀ ਹੈ, ਸ਼੍ਰੀ ਗੁਰੂ ਰਾਮਦਾਸ ਦੇ ਦਰ ਹੈ ਅੰਮ੍ਰਿਤਸਰ, ਤੇ ਇਸ ਤਰ੍ਹਾਂ ਦਾ ਇਸ ਤਰ੍ਹਾਂ ਹੋਣਾ ਕੀ?
ਪਹਿਲੀ ਗੱਲ ਤਾਂ ਇਹ ਵੀ ਸਰੂਪ ਮਹਾਰਾਜ ਦਾ ਕਿਸੇ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੰਦੀ ਕਿਉਂ ਆ, ਕੀ ਲੋੜ ਪਈ ਆ?
ਹੂੰ।
ਥਾਂ ਥਾਂ ਤੇ ਗੁਰੂ ਘਰ ਨੇ, ਜੇ ਦੇਣਾ ਵੀ ਆ ਸਰੂਪ, ਪਹਿਲਾਂ ਜਾ ਕੇ ਦੇਖੋ ਸਹੀ ਵੀ ਉੱਥੇ ਸਰੂਪ ਪ੍ਰਕਾਸ਼ ਕਰਨ ਦੀ ਜਗ੍ਹਾ ਹੈਗੀ ਆ, ਲੋੜ ਹੈ ਪ੍ਰਕਾਸ਼ ਕਰਨ ਦੀ। ਅਜਿਹੀ ਕਿਹੜੀ ਲੋੜ ਆ ਜਿਹੜਾ ਸਾਰਾ ਕੁਛ ਸਰੂਪ ਮੰਗ ਰਹੇ ਮਹਾਰਾਜ ਦਾ?
ਲਾਈਕ ਹੈਗੇ ਨੇ।
ਪਰ ਕੁਛ ਨਹੀਂ ਹੈਗਾ ਇੱਥੇ, ਬਸ ਦੇ ਦਿੰਦੇ ਆ ਸਿਫਾਰਸ਼ਾਂ ਦੇ ਵਿੱਚ ਹੀ, ਜਿਹੜਾ ਜੀ ਕਰਦਾ ਸਿਫਾਰਸ਼ ਪਾਉਂਦਾ, ਸਰੂਪ ਲੈ ਜਾਂਦਾ ਮਹਾਰਾਜ ਦਾ, ਉਸ ਤੋਂ ਬਾਅਦ ਜਿਵੇਂ ਜੀ ਕਰਦਾ ਤਾਂ ਕਰਦਾ।
ਬੰਦਿਆਂ ਪਹੁੰਚੇ ਨੇ, ਉਹਨਾਂ ਦਾ ਕਹਿਣਾ ਕਿ ਇੱਥੇ ਬੇਅਦਬੀ ਹੋ ਰਹੀ ਸੀ।
ਇਹਦੇ ਵਿੱਚ ਦੇਖੋ ਜੀ
ਜੀ
ਇਹਦੇ ਵਿੱਚ ਦੇਖੋ ਜੀ, ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਤੋਂ ਮੈਂਬਰ ਆਏ ਸੀ ਜੀ। ਉਹਨਾਂ ਨੂੰ ਇਨਫੋਰਮ ਕੀਤਾ ਸੀ, ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ ਵਾ। ਮਹਾਰਾਜ ਦੇ ਸਰੂਪ ਨੂੰ ਉਹ ਸਤਿਕਾਰ ਸਹਿਤ ਰਾਮਸਰ ਗੁਰਦੁਆਰਾ ਸਾਹਿਬ ਲੈ ਗਏ ਨੇ ਤੇ ਅੱਗੇ ਜੋ ਵੀ ਉਹਨਾਂ ਵੱਲੋਂ ਇਨ ਰਿਟਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਜਾਏਗੀ, ਉਸ ਮੁਤਾਬਕ ਦੇਖਾਂਗੇ ਅੱਗੇ ਕੀ ਬਣਦੀ ਕਾਰਵਾਈ ਜੀ।
ਪਰ ਲਗਾਤਾਰ ਇਹ ਜੋ ਮਾਮਲੇ ਸਾਹਮਣੇ ਆ ਰਿਹਾ, ਬੀਤੇ ਦਿਨ ਵੀ ਕੁਝ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ ਐਸਐਚਓ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ, ਕਿਉਂਕਿ ਗਲਿਆਰੇ ਦੇ ਪਰਲੇ ਬੰਨੇ ਜੇ ਆਪਾਂ ਗੱਲ ਕਰ ਲਈਏ, ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ, ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ। ਜਿਹੜਾ ਦੋਸ਼ੀ ਆ, ਔਰ ਤੇ ਕੀ ਕਾਰਵਾਈ ਕੀਤੀ ਗਈ?
ਦੇਖੋ ਜੀ, ਇਹ ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਦੇ ਅੰਡਰ ਹੀ ਆਉਂਦਾ ਹੈ ਸਾਰਾ ਕੁਝ ਜੀ। ਉਹ ਸਾਨੂੰ ਇਨ ਰਿਟਨ ਅਗਰ ਕੋਈ ਐਪਲੀਕੇਸ਼ਨ ਮੂਵ ਕਰਨਗੇ, ਜਿਸ ਤਰ੍ਹਾਂ ਮੈਂ ਅੱਗੇ ਦੱਸਿਆ, ਉਸ ਮੁਤਾਬਕ ਕਾਰਵਾਈ ਲਿਆਂਦੀ ਜਾਏਗੀ ਜੀ।
ਪਰ ਸਤਿਕਾਰ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ, ਕੰਪਲੇਂਟ ਕੀਤੀ ਗਈ ਹੈ, ਕਿ ਉਹਨਾਂ ਦੇ ਆਧਾਰ ਦੇ ਉੱਤੇ, ਉਹਨਾਂ ਦੀ ਕੰਪਲੇਂਟ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ, ਫਿਲਹਾਲ ਸਾਨੂੰ ਨਹੀਂ ਕੋਈ ਉਹਨਾਂ ਨੇ ਕੰਪਲੇਂਟ ਦਿੱਤੀ ਜੀ।
ਹੂੰ ਤਾਂ ਜਿਨ੍ਹਾਂ ਦੇ ਦੁਕਾਨ ਤੋਂ ਹੁਣ ਸਰੂਪ ਮਿਲਿਆ, ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਗਈ?
ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਵਾ ਜੀ, ਐਸਜੀਪੀਸੀ ਦੇ ਹੀ ਅੰਡਰ ਦਾਇਰੇ ਅੰਡਰ ਆਉਂਦਾ ਹੈ ਸਾਰਾ। ਜੋ ਕੋਗਨਿਜ਼ ਲੈਣਗੇ, ਜੋ ਸਾਨੂੰ ਲਿਖ ਕੇ ਦੇਣਗੇ, ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਜੀ।
ਠੀਕ ਹੈ ਜੀ,
ਇਹ ਦੇਖਣਾ ਵੀ ਮਹਾਰਾਜ ਦੇ ਸਰੂਪ ਦੀ ਬੇਅਦਬੀ ਹੋਈ ਜਾਂ ਨਹੀਂ ਹੋਈ ਜੀ, ਇਹ ਉਹਨਾਂ ਦਾ ਕੰਮ ਹੈ ਧਰਮ ਪ੍ਰਚਾਰ ਕਮੇਟੀ ਦਾ ਤੇ ਐਸਜੀਪੀਸੀ ਦਾ ਜੀ।
ਠੀਕ ਹੈ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਦੋਸਤੋ ਇਹ ਪਾਠੀ ਸਿੰਘ ਬਜੁਰਗ ਬਾਪੂ ਨਾਲ ਉਸ ਦਾ ਪਰਿਵਾਰਕ ਮੈਂਬਰ ਹੀ ਇੰਨਾ ਧੱਕਾ ਕਰ ਰਿਹਾ ਹੈ। ਬਜ਼ੁਰਗ ਬਾਪੂ ਪਾਠੀ ਸਿੰਘ ਦੀ ਸਰੇਆਮ ਦਾੜ੍ਹੀ ਵੀ ਪੁੱਟ ਰਿਹਾ ਹੈ ਤੇ ਉਸ ਦੇ ਦੋਨੋਂ ਗਿੱਟੇ ਵੀ ਤੋੜ ਦਿੱਤੇ। ਤੇ ਜੋ ਵੀ ਦੋਸਤੋ ਇਸ ਮਸਲੇ ਨੂੰ ਲੈ ਕੇ nihang singh ਵੀਰਾਂ ਨੇ ਆਪਣੇ ਵਿਚਾਰ ਰੱਖੇ ਨੇ, ਉੱਥੇ ਦੋਸਤੋ ਜੋ ਦੁਕਾਨਦਾਰ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਤੇ ਬਾਕੀ ਵੀ ਗੁਰਬਾਣੀ ਦੀਆਂ ਪੋਥੀਆਂ ਦੀ ਜੋ ਬੇਅਦਬੀ ਕੀਤੀ ਜਾ ਰਹੀ ਸੀ, ਇਸ ਮਸਲੇ ਨੂੰ ਲੈ ਕੇ ਦੋਸਤੋ ਜੋ ਸਿੰਘਾਂ ਨੇ ਕਾਰਵਾਈ ਕੀਤੀ ਹੈ। ਤੁਸੀਂ ਦੋਸਤੋ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।